ਬਿਲਕੁਲ, ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਤੇ ਸਪੈਸ਼ਲ ਉਹਨਾਂ ਵੱਲੋਂ ਆਦੇਸ਼ ਹੈ ਕਿ ਜਿਹੜਾ ਕਣਕ ਦੀ ਖਰੀਦ ਦਾ ਸੀਜ਼ਨ ਸ਼ੁਰੂ ਹੋਇਆ, ਇਸ ਸੀਜ਼ਨ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ, ਮਜ਼ਦੂਰ ਨੂੰ ਦਿੱਕਤ ਨਾ ਆਵੇ, ਆੜ੍ਹਤੀ ਨੂੰ ਦਿੱਕਤ ਨਾ ਆਵੇ। ਸੋ ਉਹਦੇ ਲਈ ਜਿਹੜੇ ਬੰਦੋਬਸਤ ਕੀਤੇ ਆ ਪੰਜਾਬ ਦੇ ਅੰਦਰ, ਮੈਂ ਪਹਿਲੋਂ ਵੀ ਉਹਦੀਆਂ ਸਥਾਨਕ ਪੱਧਰ ਤੇ ਮੀਟਿੰਗਾਂ ਲੈ ਚੁੱਕਿਆ। ਸੋ ਲਗਾਤਾਰ ਉਹਦੀ ਫੀਡਬੈਕ ਜਿਹੜੀ ਆ, ਹਰ ਰੋਜ਼ ਮੈਂ ਇੱਕ ਦੋ ਤਿੰਨ, ਇੱਕ ਦੋ ਤਿੰਨ ਮੰਡੀਆਂ 'ਚ ਜਾਂਦਾ। ਸੋ ਅੱਜ ਮੇਰਾ ਬੜਾ ਪਿਆਰਾ ਜ਼ਿਲ੍ਹਾ, ਸ਼ਹੀਦ ਆਜ਼ਮ ਭਗਤ ਸਿੰਘ ਦੀ ਇਹ ਧਰਤੀ ਹੈ ਔਰ ਉਸ ਧਰਤੀ ਤੇ ਆ ਕੇ ਹਮੇਸ਼ਾ ਹੀ ਇੱਕ ਗੌਰਵ ਵੀ ਮਹਿਸੂਸ ਹੁੰਦਾ। ਸੋ ਅੱਜ ਬੰਗਾ ਮੰਡੀ ਦੇ ਅੰਦਰ ਆਇਆ। ਸੋ ਇਸ ਮੰਡੀ ਦੇ ਅੰਦਰ ਜਿਹੜੀ ਉਹ ਅਰਾਈਵਲ ਹੈ, ਸਹਿਜੇ ਸਹਿਜੇ, ਵੈਸੇ ਤਾਂ ਸਾਰੇ ਪੰਜਾਬ ਦੇ ਵਿੱਚ ਹੀ ਉਹ ਆਣੀ ਸ਼ੁਰੂ ਹੋ ਗਈ ਹੈ। ਸੋ ਡੇ ਬਾਈ ਡੇ ਇਹ ਜਿਹੜਾ ਸੀਜ਼ਨ ਆ, ਉਹ ਆਪਣੀ ਹੁਣ ਚਰਮ ਸੀਮਾ ਵਾਲੇ ਪਾਸੇ ਜਾਏਗਾ। ਸੋ ਅਸੀਂ ਹੁਣ ਤੱਕ ਪੰਜਾਬ ਦੀਆਂ ਮੰਡੀਆਂ 'ਚ 4,16,000 MT ਕਣਕ ਆਈ ਹੈ। ਸੋ ਅਸੀਂ 3,26,000 MT ਖਰੀਦ ਚੁੱਕੇ ਹਾਂ ਔਰ 151 ਕਰੋੜ ਰੁਪਈਆ ਕਿਸਾਨਾਂ ਦੇ ਖਾਤਿਆਂ 'ਚ ਜਿਹੜਾ ਉਹਨਾਂ ਦੀ ਬਣਦੀ MSP ਦਾ ਰੇਟ, ਉਹ ਵੀ ਪਾ ਚੁੱਕੇ ਹਾਂ ਅਸੀਂ। ਸੋ ਲਗਾਤਾਰ ਜਿਹੜਾ ਸਾਨੂੰ ਟੀਚਾ ਮਿਲਿਆ 124 ਲੱਖ MT ਦਾ ਕੇਂਦਰੀ ਪੂਲ ਦੇ ਲਈ, ਉਹ ਟੀਚਾ ਪੂਰਾ ਕਰਨ ਦੇ ਲਈ ਪੂਰੀਆਂ ਮਤਲਬ ਤਿਆਰੀਆਂ ਨੇ। ਸੋ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਇਸ ਵਾਰ ਜਿਸ ਤਰ੍ਹਾਂ ਦੀ ਕਿਰਪਾ ਰਹੀ ਹੈ ਮੌਸਮ ਦੀ, ਕਣਕ ਦੀ ਬੰਪਰ ਫਸਲ ਆਉਣ ਦੀ ਜਿਹੜੀ ਉਹ ਸੰਭਾਵਨਾ ਆ। ਸੋ ਇਹ ਸਾਡੇ ਦੇਸ਼ ਦੇ ਲਈ ਵੀ ਚੰਗੀ ਗੱਲ ਆ, ਕਿਸਾਨਾਂ ਲਈ ਵੀ ਚੰਗੀ ਗੱਲ ਆ। ਸੋ ਆਲਮੋਸਟ ਪ੍ਰਬੰਧ ਅਸੀਂ ਕੀਤੇ ਆ, CCL ਸਾਡੇ ਕੋਲ ਆ। ਸੋ ਕਿਸੇ ਵੀ ਤਰ੍ਹਾਂ ਦੀ ਦਿੱਕਤ ਜਿਹੜੀ ਮੰਡੀ 'ਚ ਨਾ ਆਵੇ, ਇਹਦੇ ਲਈ ਲਗਾਤਾਰ ਤੁਸੀਂ ਦੇਖ ਰਹੇ ਹੋ ਮੇਰੇ ਨਾਲ ਸਾਡੇ MLA ਸਾਹਿਬ, ਡਿਪਟੀ ਕਮਿਸ਼ਨਰ ਸਾਹਿਬ, ਸਾਡੇ ਸਾਰੇ ਲੀਡਰ ਜਿਹੜੇ ਆ, ਚਾਹੇ ਉਹ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ, ਚਾਹੇ ਅਫਸਰ ਨੇ, ਸਮਸਤ ਅਧਿਕਾਰੀ ਸਾਹਿਬਾਨ ਵੀ ਲਗਾਤਾਰ ਇੱਥੇ ਕੰਮ ਕਰ ਰਹੇ ਆ। ਸੋ ਬਸ ਕੁਦਰਤ ਦਾ ਆਸ਼ੀਰਵਾਦ ਰਵੇ ਔਰ ਮੈਨੂੰ ਲੱਗਦਾ ਵੀ ਇਹ ਜਿਹੜਾ ਸੀਜ਼ਨ ਹੈ ਪੰਜਾਬ ਦੇ ਅੰਦਰ ਨਾ ਕੇਵਲ ਕਿਸਾਨਾਂ ਦੇ ਲਈ ਬਲਕਿ ਮਜ਼ਦੂਰਾਂ ਲਈ, ਬਾਕੀ ਸਭ ਲੋਕਾਂ ਲਈ ਜਿਹੜੇ ਪ੍ਰੋਕਿਉਰਮੈਂਟ ਨਾਲ ਜੁੜੇ ਆ, ਉਹ ਵਧੀਆ ਰਹੂਗਾ। ਬਿਲਕੁਲ 100% ਜਿਹੜੇ ਇੰਤਜ਼ਾਮ ਨੇ, ਸਾਨੂੰ 5 ਲੱਖ ਗੱਟੇ ਦੀ ਲੋੜ ਹੁੰਦੀ ਹੈ, ਉਹ ਸਾਡੇ ਕੋਲ ਕੰਪਲੀਟ ਹੈ ਤੇ ਜਿੱਥੇ ਜਿੱਥੇ ਪਹੁੰਚਣਾ ਚਾਹੀਦਾ ਬਾਰਦਾਨਾ ਪਹੁੰਚਾ ਦਿੱਤਾ ਗਿਆ। ਪੈਸੇ ਦੀ ਕੋਈ ਮਤਲਬ ਘਾਟ ਨਹੀਂ ਹੈ। ਸੋ ਲਿਫਟਿੰਗ ਵੀ ਜਿਹੜੀ ਆ ਉਹ ਅਸੀਂ ਆਲਮੋਸਟ ਜਿਹੜੀ ਸਪੇਸ ਹੈ ਉਹਨੂੰ ਤਿਆਰ ਕਰ ਲਿਆ। ਸੋ ਕਿਸੇ ਤਰ੍ਹਾਂ ਦੀ ਵੀ ਦਿੱਕਤ ਜਿਹੜੀ ਆ ਉਹ ਮੰਡੀਆਂ 'ਚ ਨਹੀਂ ਹੋਊਗੀ। ਬਿਲਕੁਲ, ਤੁਸੀਂ ਦੇਖਿਆ ਹੋਣਾ ਵੀ ਹਰਵਿੰਦਰ ਸਿੰਘ ਕਿਸਾਨ, ਜਿਹਨੂੰ ਰਾਜਪੁਰੇ ਦੇ ਅੰਦਰ ਮੈਂ ਪਰਚੇਸ ਸ਼ੁਰੂ ਕਰਾ ਕੇ ਆਇਆ, 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਮਾਨ ਸਾਹਿਬ ਦਾ ਮਤਲਬ ਵਾਅਦਾ ਵੀ ਕਿਸਾਨਾਂ ਦੇ ਖਾਤਿਆਂ 'ਚ ਜਾਊਗਾ। ਅੱਜ ਜਿਹੜੇ ਕਿਸਾਨ ਦੀ ਢੇਰੀ ਮੇਰੇ ਪਿੱਛੇ ਤੁਸੀਂ ਦੇਖਿਆ, ਇਹਨੂੰ ਵੀ ਜਿਹੜਾ 24 ਘੰਟੇ ਦੇ ਵਿੱਚ ਵਿੱਚ ਪੇਮੈਂਟ ਇਹਦੇ ਖਾਤੇ 'ਚ ਅਸੀਂ ਪਾਵਾਂਗੇ। ਸੋ ਇਹ ਸਾਡਾ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਦਾ ਵਾਅਦਾ ਵੀ ਹੈ। ਦੇਖੋ, ਪ੍ਰਤਾਪ ਸਿੰਘ ਬਾਜਵਾ ਬੜਾ ਸੀਨੀਅਰ ਮੋਸਟ ਪੋਲੀਟੀਸ਼ੀਅਨ ਹੈ ਔਰ ਬੜੇ ਸੰਵਿਧਾਨਕ ਅਹੁਦੇ ਤੇ ਉਹਨਾਂ ਦੀ ਪਾਰਟੀ ਨੇ ਉਹਨੂੰ ਬਿਠਾਇਆ। ਲੇਕਿਨ ਅਫਸੋਸ ਦੀ ਗੱਲ ਇਹ ਹੈ ਕਿ ਇਹ ਕਿਸੇ ਨਾ ਕਿਸੇ ਤਰ੍ਹਾਂ ਦਾ ਜਿਹੜੀ ਪੰਜਾਬ ਦੇ ਅੰਦਰ ਪੈਨਿਕ ਕ੍ਰੀਏਟ ਕਰਨ ਦੇ ਲਈ ਊਲ ਜਲੂਲ ਬਿਆਨ ਦਿੰਦੇ ਰਹਿੰਦੇ ਆ, ਕਦੀ ਮਤਲਬ ਸੰਤਾਂ ਦੇ ਖਿਲਾਫ ਦਿੰਦੇ ਆ ਬਿਆਨ। ਸੋ ਇਹ ਜਿਹੜਾ ਬਿਆਨ ਉਹਨਾਂ ਨੇ ਦਿੱਤਾ, ਇਹ ਬੜੀ ਗੰਭੀਰਤਾ ਦੀ ਮੰਗ ਕਰਦਾ। ਪੰਜਾਬ ਪੁਲਿਸ ਨੇ ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ, ਇਨਵੈਸਟੀਗੇਸ਼ਨ ਹੋਊਗੀ, ਜਾਂ ਤਾਂ ਉਹ ਦੱਸਣਗੇ ਵੀ ਉਹ ਸੂਤਰ ਕਿਹੜੇ ਆ ਜਿਨ੍ਹਾਂ ਦੇ ਕੋਲ ਉਹਨਾਂ ਨੂੰ ਪਤਾ ਲੱਗਿਆ। ਤੇ ਸੈਕੰਡ ਇਹ ਆ ਵੀ ਇਹ ਮੰਦਭਾਗੀ ਗੱਲ ਹੈ ਵੀ ਜੇ ਤੁਹਾਨੂੰ ਇਸ ਕਿਸਮ ਦੀ ਕੋਈ ਇਨਪੁਟ ਹੈ ਤੇ ਤੁਸੀਂ ਸਰਕਾਰ ਨਾਲ ਸ਼ੇਅਰ ਕਰੋ, ਤੁਸੀਂ ਪੰਜਾਬੀਆਂ ਦਾ ਨੁਕਸਾਨ ਕਰਾਉਣ ਦੀ ਉਡੀਕ ਕਰ ਰਹੇ ਹੋ। ਸੋ ਇਹ ਮੰਦਭਾਗੀਆਂ ਗੱਲਾਂ ਨੇ। ਪ੍ਰਤਾਪ ਬਾਜਵਾ ਵਰਗਾ ਬੰਦਾ ਇਸ ਕਿਸਮ ਦੇ ਬਿਆਨ ਦੇਵੇ, ਇਹ ਸਮਝ ਤੋਂ ਬਾਹਰ ਆ। ਨਾ ਉਹਨੂੰ ਅਸੀਂ ਕੋਈ ਮੰਦਬੁੱਧੀ ਕਹਿ ਸਕਦੇ ਹਾਂ, ਨਾ ਉਹਨੂੰ ਕਮਲਾ ਕਹਿ ਸਕਦੇ ਹਾਂ। ਮਤਲਬ ਪੜ੍ਹਿਆ ਲਿਖਿਆ, ਔਰ ਮੈਂ ਫਿਰ ਦੁਬਾਰਾ ਕਹਿ ਰਿਹਾ ਕਿ ਇਸ ਕਿਸਮ ਦੇ ਬਿਆਨਾਂ ਨੂੰ ਜਿਹੜਾ ਉਹ ਦੇਣਾ, ਇਹ ਮੈਨੂੰ ਸਮਝਦਾ ਵੀ ਇਸ ਕਿਸਮ ਦੀ ਪਦਵੀ ਤੇ ਬੈਠੇ ਪੋਲੀਟੀਸ਼ਨ ਲਈ ਜਿਹੜਾ ਇਹ ਮੈਂ ਸਮਝਦਾ ਵੀ ਮੰਦਭਾਗੀ ਗੱਲ ਹੈ। ਸੋ ਇਨਵੈਸਟੀਗੇਸ਼ਨ ਹੋਊਗੀ ਔਰ ਅਗਰ ਐਸਾ ਕੁਝ ਪਾਇਆ ਗਿਆ ਤਾਂ ਜੋ ਕਾਨੂੰਨ ਦੇ ਮੁਤਾਬਕ ਮਤਲਬ ਤੈਅਸ਼ੁਦਾ ਗੱਲਾਂ ਨੇ, ਉਹ ਵੀ ਲਾਗੂ ਹੋਣਗੀਆਂ ਇਹਨਾਂ ਦੇ ਖਿਲਾਫ। ਬਹੁਤ ਹੀ ਖੂਬਸੂਰਤ, ਬਹੁਤ ਖੂਬਸੂਰਤ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਮੁੱਖ ਮੰਤਰੀ ਜੀ ਦਾ ਜਿਹੜਾ ਨਾਅਰਾ, ਉਹਨੂੰ ਗਰਾਸ ਰੂਟ ਤੱਕ ਲਿਜਾਣ ਦੇ ਲਈ ਸਾਡੀ ਪੰਜਾਬ ਪੁਲਿਸ, ਸਾਡਾ ਸਾਰਾ ਪ੍ਰਸ਼ਾਸਨ ਲੱਗਿਆ ਹੋਇਆ। ਔਰ ਹੁਣ ਤੱਕ 4000 ਤੋਂ ਉੱਪਰ ਬੰਦਾ ਜਿਹਨੂੰ ਫੜ ਕੇ ਜਿਹੜੇ ਨਸ਼ੇ ਦੇ ਸਪਲਾਇਰ ਸਨ, ਉਹ ਅੰਦਰ ਦਿੱਤਾ ਗਿਆ। ਔਰ ਮੇਰੇ ਖਿਆਲ ਹੈ ਕਿ 2500 ਦੇ ਕਰੀਬ ਜਿਹੜੀ ਹੈ ਉਹ FIR ਵੀ ਦਰਜ ਹੋਈ ਆ, ਜੋ ਉਹ ਪਾਪਾਂ ਦੀ ਕਮਾਈ ਨਾਲ ਸਾਰੇ ਜਿਹੜੇ ਘਰ ਨੇ ਉਹ ਵੀ ਮਤਲਬ ਢਾਏ ਜਾ ਰਹੇ ਆ। ਸੋ ਅਸੀਂ ਇਹਨੂੰ ਮੰਤਕੀ ਸਿੱਟੇ ਤੱਕ ਲਿਜਾਣਾ ਚਾਹੁੰਦੇ ਹਾਂ ਯੁੱਧ ਨਸ਼ਿਆਂ ਦੇ ਵਿਰੁੱਧ। ਇਹਦੇ ਲਈ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਆਪਾਂ ਨੂੰ ਪੰਜਾਬ ਦੀ ਮਿੱਟੀ ਨਾਲ ਮੋਹ ਹੈ, ਸਾਡੇ ਗੁਰੂਆਂ ਦੀ, ਸਾਡੇ ਕ੍ਰਾਂਤੀਕਾਰੀਆਂ ਦੀ ਧਰਤੀ ਹੈ। ਇਸ ਧਰਤੀ ਦੇ ਉੱਤੇ ਜਿਹੜਾ ਇਹ ਛੇਵਾਂ ਦਰਿਆ, ਭਾਵੇਂ ਉਹ ਕਿਸੇ ਵੀ ਸਰਕਾਰਾਂ ਵੱਲੋਂ ਇਹ ਬੂਟਾ ਲਾਇਆ ਗਿਆ, ਇਹਨੂੰ ਉਖਾੜ ਕੇ ਮਤਲਬ ਪਰਾਂ ਮਾਰਾਂਗੇ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਸਰਕਾਰ ਦੀ ਵਚਨਬੱਧਤਾ ਹੈ। ਉਹ ਤਾਂ ਛੋਟੀ ਚੀਜ਼ ਆ, ਆਉਣ ਵਾਲੇ ਦਿਨਾਂ 'ਚ ਤੁਸੀਂ ਹੋਰ ਵੱਡੀਆਂ ਐਕਸਰਸਾਈਜ਼ ਦੇਖੋਗੇ। ਬਸ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ, ਕਾਨੂੰਨ ਆਪਣੀ ਦਾਇਰੇ 'ਚ ਕੰਮ ਕਰ ਰਿਹਾ। ਜਿਹੜਾ ਵੀ ਵਾਇਲੇਸ਼ਨ ਕਰਦਾ ਪਾਇਆ ਗਿਆ, ਚਾਹੇ ਕੋਈ ਪੋਲੀਟੀਸ਼ਨ ਹੈ, ਚਾਹੇ ਉਹ ਪ੍ਰਸ਼ਾਸਨਿਕ ਅਧਿਕਾਰੀ ਹੈ, ਸਰਕਾਰ ਨਹੀਂ ਬਖਸ਼ੇਗੀ।